ਮੇਰਾ ਨਾਮ ਮੁਸਕਾਨ ਹੈ। ਮੈਂ CM.ਦੀ ਯੋਗਸ਼ਾਲਾ ਵੱਲੋਂ as a yoga trainer appoint ਕੀਤੀ ਗਈ ਹਾਂ। ਯੋਗਾ ਜਿਹੜਾ ਹੈ, ਉਹ ਆਪਣੀ ਲਾਈਫ ਸਟਾਈਲ ਲਈ ਬਹੁਤ ਹੀ ਵਧੀਆ ਹੈਗਾ। ਇਹਨੂੰ ਡੇਲੀ ਰੂਟੀਨ ਵਿੱਚ ਅਪਣਾਉਣਾ ਚਾਹੀਦਾ ਹੈ। ਜ਼ਿਆਦਾਤਰ ਲੋਕਾਂ ਨੂੰ ਬਿਮਾਰੀਆਂ ਹੋ ਰਹੀਆਂ, ਸਰਵਾਈਕਲ, ਮਾਈਗ੍ਰੇਨ, ਡਿਪਰੈਸ਼ਨ ਤੇ ਬੈਕ ਪੇਨ ਦੀ। ਯੋਗਾ ਦੇ ਕਾਰਨ ਸਾਰਿਆਂ ਦੀ ਮੈਡੀਸਨ ਵੀ ਘੱਟ ਹੋ ਰਹੀ ਹੈ, ਮੈਡੀਸਨ ਦੀ ਡੋਜ਼ ਵੀ ਘੱਟ ਹੋ ਰਹੀ ਹੈ ਔਰ ਜਿਹੜੀਆਂ ਬਿਮਾਰੀਆਂ ਉਹ ਵੀ ਘੱਟ ਹੋ ਰਹੀਆਂ। ਯੋਗਾ ਨੂੰ ਆਪਣੀ ਡੇਲੀ ਲਾਈਫ ਸਟਾਈਲ ਵਿੱਚ ਅਪਣਾਓ। ਯੋਗ ਜਿਹੜਾ ਉਹ ਆਪਣੀ ਬਾਡੀ ਨੂੰ ਤੇ ਮਾਈਂਡ ਨੂੰ ਰਿਲੈਕਸ ਕਰਦਾ ਹੈ। ਪੀਏਪੀ ਦੇ ਅੰਦਰ ਹੀ ਮੈਂ ਤਿੰਨ ਕਲਾਸਿਸ ਲੈਂਦੀ ਹਾਂ। ਤਿੰਨੋਂ ਬੈਚਿਸ ਵਾਲੇ ਕਹਿੰਦੇ ਆ ਵੀ ਜਦੋਂ ਛੁੱਟੀ ਕਰਦੇ ਹੋ ਨਾ, ਤਦ ਸਾਨੂੰ ਮਤਲਬ ਘਰ ਇੱਦਾਂ ਹੁੰਦਾ ਵੀ ਕਦੋਂ ਅਗਲੇ ਦਿਨ ਕਲਾਸ ਲੱਗੇ। ਇੰਟਰਵਿਊ ਦਾ ਸਿਸਟਮ ਇੰਨਾ ਬੈਸਟ ਹੈ, ਕੋਈ ਉਹਦੇ ਵਿੱਚ ਪਾਰਸ਼ੈਲਿਟੀ ਨਹੀਂ ਕਰਦੇ। ਜੋ ਵੀ ਆਪਾਂ ਰਿਟਨ, ਔਰਲ, ਪ੍ਰੈਕਟੀਕਲ ਜੋ ਵੀ ਆਪਾਂ ਦਿੰਦੇ ਹਾਂ, ਪੂਰਾ ਵੀਡੀਓਗ੍ਰਾਫੀ ਨਾਲ ਸ਼ੂਟ ਹੁੰਦਾ ਹੈ, ਤਾਂ ਕਿ ਕੋਈ ਆ ਨਾ ਕਵੇ ਪਾਰਸ਼ੈਲਿਟੀ ਕਰਦੇ। ਸਾਡਾ ਪੰਜਾਬ ਇੱਕ ਤੰਦਰੁਸਤ ਪੰਜਾਬ ਬਣਦਾ ਜਾ ਰਿਹਾ ਹੈ। Thank you, CM sir, for giving us the best opportunity ਔਰ ਸਾਰਿਆਂ ਨੂੰ ਸਾਡੇ ਨਾਲ ਇਕੱਠਾ ਕੀਤਾ। ਕਰੋ ਯੋਗ, ਰਹੋ ਨਿਰੋਗ।